ਮੈਂ ਸਾਹਿਬ ਸਿੰਘ ਵਿਰਕ, ਤੁਸੀਂ ਵੇਖ ਰਹੇ ਹੋ SP Media Punjab. ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਇਸ ਪੀਰਾਂ ਦੀ ਦਰਗਾਹ ਤੇ। ਕਿਸੇ ਨੇ ਅੱਗ ਲਾਈ ਹੈ ਜਾਂ ਇਹ ਕੀ ਕਾਰਨ ਹੋਇਆ, ਅੰਦਰ ਦਾ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ। ਬਹੁਤ ਹੀ ਦਿਲ ਦੁਖੀ ਹੁੰਦਾ ਹੈ ਇਹ ਵੇਖ ਕੇ ਤਸਵੀਰਾਂ, ਤੇ ਆਪਾਂ ਅੰਦਰ ਚੱਲਦੇ ਆਂਗੇ। ਇਹ ਦੱਸ ਦੇਵਾਂ ਕਿ ਇਹ ਨਾਭਾ ਦੇ ਨੇੜਲੇ ਮਸ਼ਹੂਰ ਪਿੰਡ ਲੋਹਾਰ ਮਾਜਰਾ ਦੀ ਇਹ ਖੇਤਾਂ ਦੇ ਵਿੱਚ ਇਹ ਪੀਰਾਂ ਦੀ ਦਰਗਾਹ, ਤੇ ਇੱਥੇ ਮੇਲਾ ਵੀ ਲੱਗਦਾ ਹਰ ਸਾਲ। ਪਰ ਅੰਦਰ ਬਹੁਤ ਹੀ ਜਿਹੜੀਆਂ ਤਸਵੀਰਾਂ ਨੇ ਉਹ ਮਨ ਦੁਖੀ ਹੁੰਦਾ ਵੇਖ ਕੇ। ਇਹ ਜਿਵੇਂ ਆਲੇ ਦੁਆਲਾ ਤੁਸੀਂ ਵੇਖ ਰਹੇ ਹੋ, ਬਾਹਰੋਂ ਸਾਰਾ ਕੁਝ ਠੀਕ ਠਾਕ ਹੈ, ਪਰ ਅੰਦਰ ਬਹੁਤ ਹੀ ਮਾੜਾ ਹੋਇਆ। ਜੋ ਵੀ ਇਹ ਹਾਲਾਤ ਨੇ, ਕਿਵੇਂ ਹੋਏ ਨੇ, ਇੱਥੇ ਪਿੰਡ ਦੇ ਲੋਕ ਵੀ ਨੇ ਤੇ ਇਸੇ ਤਰ੍ਹਾਂ ਇੱਥੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੀ ਗੁਰਚਰਨ ਸਿੰਘ ਪਹੁੰਚੇ ਨੇ ਤੇ ਹੋਰ ਪਿੰਡ ਦੇ ਨੌਜਵਾਨ ਖੜ੍ਹੇ ਨੇ। ਤੇ ਆਹ ਤੁਸੀਂ ਪਹਿਲਾਂ ਥੱਲੇ ਵੇਖ ਲਓ, ਜਿਹੜੀਆਂ ਚਟਾਈਆਂ ਨੇ ਅੱਗ ਲੱਗੀ ਹੋਈ ਹੈ, ਤੇ ਆਹ ਜਿਹੜੀ ਗੋਲਕ ਹੈ ਇਹ ਪੱਟੀ ਹੋਈ ਹੈ। ਆਹ ਤੁਸੀਂ ਤਸਵੀਰਾਂ ਵੇਖ ਰਹੇ ਹੋ SP Media Punjab ਤੇ। ਤੇ ਆਹ ਇੱਟਾਂ ਪਈਆਂ ਨੇ ਖਿਲਰੀਆਂ, ਤੇ ਆਹ ਜਿਹੜੇ ਚਿਮਟੇ ਜਾਂ ਹੋਰ ਇੱਥੇ ਜਿਹੜੇ ਬਾਬਾ ਜੀ ਹਰੀ ਇੱਕ ਧਾਰਮਿਕ ਜੋ ਚਿੰਨ੍ਹ ਨੇ ਇਹਨਾਂ ਦੇ, ਤੇ ਆਹ ਜਿਹੜਾ ਫਰਸ਼ ਹੈ ਇਹ ਥੱਲਿਓਂ ਤੋੜਿਆ ਹੋਇਆ। ਤੇ ਆਹ ਹੁਣ ਤੁਹਾਨੂੰ ਦਰਗਾਹ ਦੀਆਂ ਤਸਵੀਰਾਂ ਵਿਖਾਉਂਦੇ ਆ। ਆਹ ਵੇਖ ਸਕਦੇ ਹੋ, ਇਹ ਅੱਗ ਲਾਈ ਹੋਈ ਹੈ, ਸਾਰਾ ਸੜਿਆ ਹੋਇਆ, ਸਾਰੀ ਜਿੰਨੀ ਵੀ ਇਹ ਸਮਾਧ ਬਣਾਈ ਹੋਈ ਹੈ, ਆਹ ਸਾਰਾ ਕੁਝ ਜਲ ਕੇ ਰਾਖ ਹੋਇਆ ਪਿਆ। ਤੇ ਆ ਉੱਪਰ ਜਿਹੜੇ ਆ ਲਾਏ ਹੋਏ ਸਨ, ਇਹਨਾਂ ਦੇ ਆਲੇ ਦੁਆਲੇ ਜਿਹੜੀ ਸਟੀਲ ਦੇ ਜਾਲ ਬਣਾ ਕੇ ਆਲੇ ਦੁਆਲੇ ਲਾਇਆ ਹੋਇਆ ਸੀ, ਸਾਰਾ ਕੁਝ ਉੱਬੜ ਖਾਬੜ ਕਰਿਆ ਪਿਆ, ਮਤਲਬ ਸਮਾਨ ਇੱਧਰ ਉੱਧਰ ਸੁੱਟਿਆ ਪਿਆ। ਤੇ ਆਹ ਥੱਲੇ ਚਟਾਈਆਂ ਵੇਖ ਸਕਦੇ ਹੋ, ਜਿਹੜੀ ਅੱਗ ਹੈ ਇਹ ਆਲੇ ਦੁਆਲੇ ਇੱਥੇ ਆ ਸਮਾਧ ਦੇ ਆਲੇ ਦੁਆਲੇ ਇੱਥੇ ਜਿਵੇਂ ਉੱਤੇ ਸ਼ਾਇਦ ਜਿਹੜੀ ਚਾਦਰ ਪਈ ਹੋਈ ਸੀ ਦਰਗਾਹ ਦੇ, ਉਹ ਸਾਰਾ ਕੁਝ ਇੱਥੋਂ ਸੜਿਆ ਹੋਇਆ। ਤੇ ਇਸੇ ਤਰ੍ਹਾਂ ਹੀ ਆਹ ਨੌਜਵਾਨ ਪਿੰਡ ਦੇ ਖੜ੍ਹੇ ਨੇ, ਤੁਹਾਨੂੰ ਤਸਵੀਰ ਵਿਖਾ ਰਿਹਾ। ਅੰਦਰ ਜਿਹੜੀਆਂ ਤਸਵੀਰਾਂ ਭਗਵਾਨ ਸ਼ਿਵ ਸ਼ੰਕਰ ਜੀ ਦੀਆਂ ਨੇ, ਆਹ ਵੇਖੋ ਇਹ ਵੀ ਸੜੀਆਂ ਪਈਆਂ ਨੇ। ਤੇ ਬਾਕੀ ਇਹ ਪ੍ਰਸ਼ਾਸਨ ਨੂੰ ਉਹ ਜਾਂਚ ਕਰਨਗੇ, ਉਹਨਾਂ ਨੂੰ ਪਤਾ ਹੋਵੇਗਾ ਵੀ ਆਖਰ ਇਹ ਵਜ੍ਹਾ ਕੀ ਹੈ, ਕੀ ਕਾਰਨ ਹੈ। ਤੇ ਆਹ ਜਿਵੇਂ ਕਿ ਲੋਕ ਸੰਗਤਾਂ ਆਉਂਦੀਆਂ ਨੇ, ਜਿਹੜਾ ਕੁਝ ਇੱਥੇ ਚੜ੍ਹਾਉਂਦੇ ਨੇ ਲੋਕ, ਆਹ ਵੇਖੋ ਕਿਵੇਂ ਸਾਰਾ ਕੁਝ ਸੜ ਕੇ ਸੁਆਹ ਹੋਇਆ ਪਿਆ।
ਉਹਦਾ ਕਦੇ ਨਿਬੇੜ ਵੀ ਕੰਮ
ਆਹ ਤਸਵੀਰਾਂ ਨੇ ਉੱਪਰ ਜਿਹੜੇ ਵੀ ਆ ਸਾਰਾ ਕੁਝ ਸੜਿਆ ਪਿਆ।
ਹਾਂ, ਸਾਰੇ ਤੇ ਫੋਟੋ ਫੋਟੋ ਸੜ ਕੇ ਤਬਾਹ ਹੋ ਗਈ ਹੈ, ਚਾਦਰ ਹੋ ਗਈ, ਸਾਰਾ ਸਾਰੇ ਸੜ ਕੇ ਤਬਾਹ ਹੋ ਗਈ।
ਹਾਂ ਜੀ,
ਆਹ ਚਾਦਰ ਵੀ ਇਹਦੇ ਉੱਪਰੋਂ ਆ ਕੇ ਉਤਰ ਗਿਆ, ਥੱਲੇ ਆ ਕੇ ਥੱਲੇ ਨੂੰ ਚਾਦਰਾਂ ਸੜ ਗਈਆਂ ਸਾਰੀਆਂ।
ਇਹ ਹੁਣ ਕੀ ਕਾਰਨ ਹੋ ਸਕਦਾ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਜਿਵੇਂ ਇਸ ਤਰ੍ਹਾਂ ਬੇਹੁਰਮਤੀ ਕਰੀ ਪਈ ਇਹ ਪ੍ਰਸ਼ਾਦ ਵੇਖ ਸਕਦੇ ਹੋ ਕਿਵੇਂ ਇੱਧਰ ਉੱਧਰ ਮਤਲਬ ਕਿ ਸਮਾਨ ਸੁੱਟਿਆ। ਆਹ ਗੋਲਕ ਹੈ ਜੀ ਜਿਹੜੀ ਪੱਟੀ ਹੋਈ ਹੈ, ਬੇਸ਼ੱਕ ਇਹਨੂੰ ਦੋ ਜਿੰਦਰੇ ਵੱਜੇ ਹੋਏ ਨੇ। ਤੇ ਹਾਲਾਂਕਿ ਇੱਕ ਥੋੜ੍ਹਾ ਜਿਹਾ ਜੋ ਇੱਕ ਬਚਤ ਹੋਈ ਹੈ, ਜਿਵੇਂ ਏ ਸੀ ਸੀ ਇੱਧਰਲੇ ਪਾਸੇ ਜੇ ਅੱਗ ਲੱਗ ਜਾਂਦੀ ਇਹ ਵੀ ਕਾਫੀ ਨੁਕਸਾਨ ਹੁੰਦਾ। ਅਤੇ ਪਿੱਛੇ ਕਾਫੀ ਜ਼ਿਆਦੀਆਂ ਤਸਵੀਰਾਂ ਨੇ, ਪੀਰਾਂ ਦੀਆਂ ਤਸਵੀਰਾਂ ਨੇ ਅਤੇ ਜਾਂ ਜਿਹੜੇ ਇੱਥੇ ਬਾਬੇ ਜਿਹੜੇ ਸੇਵਾ ਕਰਦੇ ਨੇ ਉਹਨਾਂ ਦੀਆਂ ਨੇ। ਅਤੇ ਇੱਧਰਲੇ ਪਾਸੇ ਵੀ ਜਾਣੀ ਬਚਾ ਰਿਹਾ, ਮੇਨ ਇਸ ਜਗ੍ਹਾ ਦੇ ਉੱਪਰ ਅੱਗ ਲੱਗੀ ਹੋਈ ਹੈ। ਅਤੇ ਜਿਵੇਂ ਕਿ ਇਹਦੇ ਵਿੱਚ ਦੀਵੇ ਜਗਦੇ ਹੁੰਦੇ ਨੇ ਅੰਦਰਲੇ ਪਾਸੇ, ਪਰ ਇਹ ਜਿਹੜਾ ਇਹ ਲੱਕੜ ਦਾ ਬਕਸਾ ਬਣਿਆ ਹੋਇਆ, ਜੇਕਰ ਅੰਦਰੋਂ ਅੱਗ ਲੱਗੀ ਹੁੰਦੀ ਜਾਂ ਕੁਛ ਅਜਿਹਾ ਹੁੰਦਾ ਫਿਰ ਇਹ ਲੱਕੜ ਇਹ ਵੀ ਸੜੀ ਹੁੰਦੀ।
ਇਹ ਤਾਂ
ਬਾਈ ਜੀ, ਜਿਵੇਂ ਤੁਹਾਡੇ ਪਿੰਡ ਲੋਹਾਰ ਮਾਜਰਾ ਵਿੱਚ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਇਹ ਸਮਾਧ ਹੈ, ਉਹਨਾਂ ਪੀਰਾਂ ਦੀ ਸਮਾਧ ਦੇ ਉੱਪਰ ਇਹ ਅੱਗ ਲੱਗੀ ਹੋਈ ਹੈ। ਆਲੇ ਦੁਆਲੇ ਸਮਾਧ ਦੇ ਵੀ ਸਾਰਾ ਜੋ ਵੀ ਚਾਦਰਾਂ ਨੇ, ਦਰੀਆਂ ਨੇ, ਉੱਪਰ ਵੀ ਫੋਟੋਆਂ ਪਈਆਂ ਨੇ, ਸੜੀਆਂ ਹੋਈਆਂ ਨੇ। ਕੀ ਕਹਿਣਾ ਚਾਹੋਗੇ, ਤੁਹਾਨੂੰ ਕੀ ਲੱਗਦਾ ਜੀ?
ਮੈਂ ਬਲਾਕ ਪ੍ਰਧਾਨ ਹਾਂ ਜੀ ਇੱਥੇ ਪਿੰਡਾਂ ਦਾ। ਮੇਰੇ ਮੁੰਡੇ ਨੇ ਫੋਨ ਕੀਤਾ ਜੀ ਇੱਕ ਵੀ, ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਬਾਬੇ ਦੇ ਕਿਸੇ ਨੇ ਵੀ ਚਾਦਰਾਂ ਸਾੜਤੀਆਂ ਅਤੇ ਵੀ ਤੁਸੀਂ ਆਓ ਇੱਥੇ।
ਹੂੰ
ਮੈਂ ਉਹਨਾਂ ਦੇ ਕਹਿਣ 'ਤੇ ਆਇਆ ਵੀ ਇਹ ਵੀ ਬਾ ਜਗਤਾਰ ਸਿੰਘ ਜੀ ਵੀ ਇੱਥੇ ਹੀ ਸਨ, ਆ ਕੇ ਬੁਲਾ ਲਏ ਸੀ ਇੱਥੇ ਵੀ ਆਹ ਕੰਮ ਹੋਇਆ ਹੋਇਆ।
ਹੂੰ ਹੂੰ
ਮੁੜ ਕੇ ਆ ਕੇ ਦੇਖਿਆ ਜੀ, ਇਹਨਾਂ ਪੂਰੇ ਅੰਦਰ ਜਿਹੜੀ ਚਾਦਰਾਂ ਨੇ ਸਾਰੀਆਂ ਸੜ ਕੇ ਸੁਆਹ ਹੋ ਚੁੱਕੀਆਂ ਹਨ।
ਹੂੰ
ਜੋ ਮਤਲਬ ਜੋ ਵੀ ਹੈਗਾ, ਮਤਲਬ ਥੱਲੇ ਚਾ ਥੱਲੇ ਮੈਟ ਮੂਟ ਵਿਛੇ ਹਨ, ਸਾਰੇ ਸੜ ਕੇ ਸੁਆਹ ਹੋਏ ਪਏ ਨੇ। ਕਿਸੇ ਨੇ ਜਾਣ ਬੁੱਝ ਕੇ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਮਤਲਬ।
ਨਹੀਂ, ਤੁਹਾਨੂੰ ਕਿਉਂ ਲੱਗਦਾ ਵੀ ਸ਼ਰਾਰਤ ਕਰੀ? ਕਿਉਂਕਿ ਇੱਥੇ ਚਿਰਾਗ ਹੈ, ਜਾਣੀ ਦੀਵੇ ਵੀ ਜਗਦੇ ਰਹਿੰਦੇ ਨੇ ਹਰ ਟਾਈਮ, ਲਗਭਗ ਚੌਵੀ ਘੰਟੇ, ਮਤਲਬ ਹਰ ਟਾਈਮ ਇੱਕ ਦੀਵਾ ਤਾਂ ਅੰਦਰ ਇਹਨਾਂ ਦੀ ਸਮਾਧ ਦੇ ਅੰਦਰਲੇ ਪਾਸੇ ਜਗਦਾ ਰਹਿੰਦਾ। ਹੋ ਸਕਦਾ ਕੋਈ ਉਹੋ ਜਿਹਾ ਕਾਰਨ ਹੋਵੇ, ਜਾਂ ਜਿਵੇਂ ਤੁਸੀਂ ਕਿਉਂ ਫਿਰ ਕਿਆ ਮੰਨ ਰਹੇ ਹੋ?
ਨਹੀਂ ਜੀ, ਇਹ ਸਾਡੇ ਆਹ ਦੇਖੋ, ਸਾਡੇ ਇਹ ਬਣਾਏ ਹੋਏ ਲੱਕੜ ਦਾ ਆਲੇ ਦੁਆਲੇ ਸ਼ੀਸ਼ੇ ਲਵਾ ਕੇ ਬਣਾਏ ਹੋਏ।
ਹੂੰ
ਜੋਤ ਜਿਹੜੀ ਵੱਡੀ ਚੱਲਦੀ, ਦੋ 'ਚ ਦੋ ਢਾਈ ਲੀਟਰ ਤੇਲ ਪੈਂਦਾ ਸਰ੍ਹੋਂ ਦਾ।
ਹੂੰ
ਉਹ ਉਹਦੇ ਅੰਦਰ ਮਤਲਬ ਇਹ ਅੱਗੇ ਉਹਦੇ ਇਹ ਲਾਇਆ ਹੁੰਦਾ, ਇਹਦੇ ਭੋਰਾ ਕਿਸੇ ਪਾਸੇ ਕਾਲਸ ਨਹੀਂ ਹੈਗੀ, ਕਿਸੇ ਪਾਸੇ ਕੋਈ ਇੱਥੋਂ ਕਿਸੇ ਪਾਸੇ ਅੱਗ ਨਹੀਂ ਪੈਂਦੀ ਬਾਹਰ।
ਹੂੰ
ਇਹ ਦੇਖ ਲਓ ਤੁਸੀਂ, ਆਹ ਦੇਖਦੇ ਦੇਖ ਸਕਦੇ ਹੋ।
ਹੂੰ
ਇਹਦੇ ਭੋਰਾ ਅੱਗ ਨਹੀਂ ਪੈਂਦੀ, ਅੰਦਰ ਟੋਏ ਵੀ ਪੱਟੇ ਨੇ, ਗੋਲਕ ਵੀ ਤੋੜਦਾ ਰਿਹਾ।
ਹੂੰ
ਇਹ ਜਿਹੜੀਆਂ ਕੰਧ ਤੇ ਸਾਈਡ ਤੇ ਫੋਟੋਆਂ ਲੱਗੀਆਂ ਹੋਈਆਂ ਏ, ਉਹ ਫਿਰ ਜਿਵੇਂ ਤੁਸੀਂ ਕਹਿੰਦੇ ਵੀ ਸ਼ਰਾਰਤ ਨਹੀਂ ਕੀਤੀ ਕਿਸੇ ਨੇ, ਵੀ ਉਹ ਜਿਹੜੀਆਂ ਫੋਟੋਆਂ ਨੇ ਉਹ ਬਾਬੇ ਦੀ ਜਗ੍ਹਾ ਤੇ ਦਰਗਾਹ ਤੇ ਕਿਵੇਂ ਪਹੁੰਚ ਗਈਆਂ?
ਹੂੰ
ਉੱਪਰੋਂ ਲਾਹ ਕੇ ਕਿਸੇ ਨੇ ਉੱਪਰ ਰੱਖੀਆਂ ਨੇ, ਅੱਗ ਅੱਗ ਨਾਲ ਮਚਾਈਆਂ ਨੇ, ਫੋਟੋਆਂ ਵੀ ਮਚਾਈਆਂ ਨੇ ਤੇ ਚਾਦਰਾਂ ਤਾਂ ਮੱਚਣੀਆਂ ਮੱਚਣੀਆਂ ਹਨ, ਉੱਤੋਂ ਚੰਗਿਆੜੇ ਪੈ ਪੈ ਕੇ ਥੱਲੇ ਵਾਲੇ ਮੈਟ ਵੀ ਸੜ ਗਏ ਸਾਰੇ।
ਹੂੰ ਜੀ ਜੀ।
ਹਾਂ, ਬਾਕੀ ਗੋਲਕ ਵੀ ਤੋੜਦਾ ਰਿਹਾ, ਇੱਟਾਂ ਦੇ ਥੱਲੇ ਫ- ਨਵਾਂ ਟ- ਫਰਸ਼ ਲਾਇਆ ਹੋਇਆ, ਥੱਲੇ ਫਰਸ਼ ਵੀ ਪੱਟਿਆ ਪਿਆ।
ਹੂੰ
ਇਹ ਤੁਸੀਂ ਆਪੇ ਦੇਖ ਸਕਦੇ ਬੱਚਿਆਂ ਦੇ ਦੇਸੀ ਰਿਹਾ ਤੁਹਾਨੂੰ।
ਹੂੰ ਤੁਸ ਹਾਂਜੀ, ਤੁਸੀਂ ਜਿਵੇਂ ਕਹਿ ਰਹੇ ਨੇ ਵੀ ਫੋਟੋਆਂ ਦਰਗਾਹ ਦੇ ਉੱਪਰ ਪਈਆਂ ਸਨ, ਉਹ ਸੱਚਮੁੱਚ ਕੰਧ ਨਾਲ ਹੀ ਸਨ ਜਾਂ ਪਹਿਲੇ ਉੱਥੇ ਪਈਆਂ ਨੇ ਕੰਧ?
ਨਹੀਂ, ਕੰਧ ਦੇ ਉੱਤੇ ਟੰਗੀ ਹੋਈ ਸੀ ਜੀ ਉਹ।
ਅੱਛਾ।
ਉਹ ਦਰਗਾਹ ਦੇ ਉੱਤੇ ਰੱਖ ਕੇ ਅੱਗ ਲਾਈ ਹੋਈ ਹੈ ਜੀ।
ਠੀਕ ਹੈ।
ਸਾਡੇ ਇੱਥੋਂ ਚ- ਨੇੜੇ ਛਿੱਟਾਂ ਵਾਲਾ ਚੌਂਕੀ ਪੈਂਦੀ ਹੈ, ਚੌਂਕੀ ਇੰਚਾਰਜ ਅਤੇ ਇੱਕ ਨਾਲ ਮੁ- ਮੁਨਸ਼ੀ ਸਾਹਿਬ ਜੀ ਆਏ ਹਨ ਦੋਨੇ, ਉਹ ਆਪਣਾ ਦੇਖ ਕੇ ਚਲੇ ਗਏ ਨੇ।
ਹੂੰ
ਦੇਖ ਕੇ ਜੇ ਵੀ ਜੇ ਵੀ ਜੋ ਵੀ ਕਾਰਵਾਈ ਬਣਦੀ ਹੋਈ ਆਪਦੇ ਹਿਸਾਬ ਨਾਲ ਕਰਨਗੇ।
ਹੂੰ।